ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਤਕਰੀਬਨ ਸਾਰੇ ਤੁਸੀਂ ਵੀਡੀਓ ਦੇਖੀ ਆ ਸਾਰੀ ਸੰਗਤਾਂ ਨੇ ਵੀ ਆਪਾਂ ਇੱਕ ਦੀਪਕ ਨਾਂ ਦਾ ਜਿਹੜਾ ਵੀਰ ਨੂੰ ਲੜੋਈ ਪਿੰਡ ਤੋਂ ਭੋਗਪੁਰ ਲਾਗੇ ਤੋਂ ਛੜਾਇਆ ਸੀਗਾ। ਛੜਾ ਕੇ ਜਦੋਂ ਅਸੀਂ ਵੀਡੀਓ ਅਪਲੋਡ ਕੀਤੀ ਸੀ ਤੇ ਇਹਨੇ ਪਿੰਡ ਦੱਸਿਆ ਸੀ, ਮੇਰਾ ਖਿਆਲ ਤਕਰੀਬਨ ਦਸਾਂ ਬਾਰਾਂ ਘੰਟਿਆਂ ਦੇ ਵਿੱਚ ਤੇ ਅ, ਦੀਪਕ ਦਾ ਪਰਿਵਾਰ ਜਿਹੜਾ ਉਹ ਲੱਭ ਪਿਆ ਸੀਗਾ। ਮਾਤਾ ਜਿਹੜੀ ਸਾ ਅ, ਕੋਲ ਹੀ ਬੈਠੀ ਆ ਦੀਪਕ ਦੀ, ਭਰਾ ਸੀਗਾ, ਭਰਾ ਚਲ ਗਿਆ ਕਿਉਂਕਿ ਮਾਤਾ ਨੂੰ ਦੋ ਦਿਨ ਰਹਿਣਾ ਪਿਆ ਤੇ ਜਿਹੜਾ ਉਹਨਾਂ ਤੇ ਹਨਾ ਕਾਰਵਾਈ ਕਰਵਾ ਕੇ ਤਾਂ ਜਿਹੜਾ ਉਹਨਾਂ ਤੋਂ ਅ, ਜਿਹੜਾ ਜੋ ਬਣਦਾ ਹੱਕ ਆ ਦੀਪਕ ਦਾ ਉਹ ਲਿਆ ਗਿਆ ਆ। ਕਿਉਂਕਿ ਬਹੁਤ ਹੀ ਇਹ ਜਿਹੜੇ ਲੋਕ ਆ ਨਾ, ਸਾਨੂੰ ਕਈ ਵਾਰੀ ਬੰਦੇ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਕਰਵਾਇਆ ਕਰੋ, ਇਹਨਾਂ ਤੇ ਅ, ਇਹਨਾਂ ਤੇ ਪਰਚੇ ਕਰਵਾਇਆ ਕਰੋ। ਹੁਣ ਇਹ ਮਾਂ ਵਿਚਾਰੀ ਪਹਿਲਾਂ ਹੀ ਅੱਖਾਂ ਤੋਂ ਅ, ਮਤਲਬ ਪਹਿਲਾਂ ਕਮਜ਼ੋਰ ਆ ਤੇ ਵਿਚਾਰੀ ਹੁਣ ਕਿੱਥੋਂ ਐਡੀ ਦੂਰੋਂ ਕਿਰਾਇਆ ਖਰਚ ਕੇ ਗਵਾਹੀਆਂ ਤੇ ਇਹਨੂੰ ਲੈ ਕੇ ਆਊਗੀ ਜਾਂ ਕਿੱਦਾਂ ਵਿਚਾਰੀ, ਇਹ ਬੜਾ ਔਖਾ। ਕਿਉਂਕਿ ਇਹਦੇ ਤੇ ਕਾਨੂੰਨ, ਸਖਤ ਕਾਨੂੰਨ ਜਿਹੜਾ ਨਾ ਉਹ ਸਰਕਾਰਾਂ ਨੂੰ ਬਣਾਉਣਾ ਚਾਹੀਦਾ ਆ ਤੇ ਜਿਹੜੀਆਂ ਇਹਨਾਂ ਦੇ ਅ, ਅ, ਮਤਲਬ ਅ, ਇੱਕ ਅਦਾਰੇ ਬਣੇ ਹੋ ਆ, ਉਹਨਾਂ ਅਦਾਰੇ ਅ, ਜਿਹੜੇ ਉਹ ਕਾਰਵਾਈ ਕਰਨ ਅ, ਜਿਹੜੇ ਬੰਧੂਆ ਮਜ਼ਦੂਰਾਂ ਵੱਲੋਂ ਬਣੇ ਹੋ ਆ ਵੀ ਹਨਾ। ਤੇ ਇਹ ਜਿਹੜੇ ਵਿਚਾਰੇ ਜੇ ਕਹੂਗੀ ਪਰਿਵਾਰ ਅ, ਪਰਚਾ ਕਰਵਾਵੇ, ਇੰਨੇ ਜੋਗੇ ਪਰਿਵਾਰ ਨਹੀਂ ਹੈਗੇ। ਚਲੋ ਅਸੀਂ ਆਪਣੇ ਵਕੀਲ ਵੀ ਦੇ ਦਾਂਗੇ, ਸਭ ਕੁਝ ਕਰ ਦਾਂਗੇ, ਪਰ ਮਾਤਾ ਏਡੀ ਦੂਰੋਂ ਵਿਚਾਰੀ ਇਹਨੂੰ ਲੈ ਕੇ ਆਉਣਾ, ਸਾਰਾ ਕੁਝ ਕਰਨਾ ਬੜਾ ਔਖਾ। ਅਸੀਂ ਪਹਿਲਾਂ ਤਿੰਨ ਪਰਚੇ ਕਰਾਏ ਆ ਸੰਗਤ ਜੀ। ਸਾਨੂੰ ਕਈ ਵਾਰ ਬਹੁਤ ਵੀਡੀਓ, ਤੁਸੀਂ ਇਹਨਾਂ ਤੇ ਪਰਚਾ ਨਹੀਂ ਕਰਾਉਣੇ, ਇਹ ਕਹਿਣਾ ਬੜਾ ਸੌਖਾ ਆ, ਪਰਚਾ ਨਹੀਂ ਕਰਾਉਣੇ। ਪਰਚੇ ਤਿੰਨ ਆ ਅਸੀਂ, ਸਾਨੂੰ ਪਤਾ ਸੀ ਕੋਰਟ ਕਚਹਿਰੀਆਂ 'ਚ ਤੁਰੇ ਫਿਰਦੇ ਆ ਵੀ ਇੱਕ ਕਾ- ਤਰੀਕੇ ਸਾਨੂੰ ਲੈ ਕੇ ਜਾਣੇ ਪੈਂਦੇ ਆ ਤੇ ਇਸ ਕਰਕੇ ਇਹ ਬੜਾ ਔਖਾ ਆ, ਕਹਿਣ ਨਾਲ ਨਹੀਂ ਗੱਲ ਬਣਦੀ। ਚ- ਇਹ ਕਾਨੂੰਨ ਜਿਹੜਾ ਸਰਕਾਰਾਂ ਨੂੰ ਹੀ ਬਣਾਉਣਾ ਪੈਣਾ ਆ ਵੀ ਜਿਹੜਾ ਸਖਤ ਕਾਨੂੰਨ ਹੋਵੇ, ਉਹਨਾਂ ਤੇ ਕੋਈ ਇਹੋ ਜਿਹਾ ਹੋਵੇ ਜਿਹੜਾ ਮਦਈ ਆ, ਇੱਕ ਅੱਧੀ ਵਾਰ ਚਲੋ ਉਹਦੀ ਲੋੜ ਪਵੇ। ਬਾਕੀ ਜਿਹੜਾ ਹੁਣ ਵਿਚਾਰੇ ਇਹੋ ਜਿਹੇ ਅ, ਜਿਹੜੇ ਵੀਰਾਂ ਨੂੰ ਉਹਨਾਂ ਨੂੰ ਕਿੱਦਾਂ ਕੋਰਟ ਦੇ ਵਿੱਚ ਲੈ ਕੇ ਜਾਣਾ ਆ, ਇਹੋ ਜਿਹੇ ਪਰਿਵਾਰ ਵਿਚਾਰੇ ਅਸਮਰਥ ਹੋ ਜਾਂਦੇ ਆ। ਇਸ ਕਰਕੇ ਜੋ ਉਹਨਾਂ ਤੇ ਦਬਾਅ ਪਾ ਕੇ ਜਿੰਨੀ ਉਹਨਾਂ ਦੀ ਚਲੋ ਬਣਦੀ ਮਿਹਨਤ ਤਾਂ ਜ਼ਿਆਦੀ ਸੀ, ਮਾਤਾ ਕਹਿੰਦੀ ਸੀ ਦੋ ਸਾਲ, ਪਰ ਚਲੋ ਉਹ ਕਹਿੰਦੇ ਸਾਡੇ ਕੋਲ ਇੱਕ ਮਹੀਨਾ ਹੋਇਆ, ਪਰ ਇੱਕ ਸਾਲ ਦੀ ਮਿਹਨਤ ਜਿਹੜੀ ਆ ਉਹ ਤਕਰੀਬਨ ਉਹਨਾਂ ਨੂੰ ਲੈ ਕੇ ਜਿਹੜੀ ਦਿੱਤੀ ਆ। ਤੇ ਚਲੋ ਬਾਕੀ ਇਹੀ ਅਰਦਾਸ ਕਰਦੇ ਆ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਵੀ ਹਨਾ ਵੀ ਇਹੋ ਜਿਹੇ ਲੋਕਾਂ ਨੂੰ ਗੁਰੂ ਸਾਹਿਬ ਸਮੱਤ ਬਖਸ਼ੇ, ਜਿਹੜੇ ਇਹੋ ਜਿਹੇ ਲੋਕ ਆ ਜਿਹੜੇ ਬਿਲਕੁਲ ਵੀ ਉਹਨਾਂ ਨੂੰ ਰੀਣ ਵੀ ਹੈ ਨੀਗਾ ਵੀ ਮਤਲਬ ਕੱਲ ਜਦੋਂ ਉਹਨਾਂ ਨੂੰ ਇਹੀ ਸਮਝਾਉਂਦੇ ਵੀ ਮਾਤਾ ਮੂਹਰੇ ਬੈਠੀ ਬਜ਼ੁਰਗ, ਘਰ ਉਹਨੂੰ ਲੈ ਕੇ ਜਾਣਾ ਦੋ ਸਾਲ ਬਾਅਦ ਕੀ ਲੈ ਕੇ ਜਾਊਗੀ, ਪਰ ਉਹਨਾਂ ਲੋਕਾਂ ਨੂੰ ਰੀਣ ਸ਼ਰਮ ਨਹੀਂ। ਉਹ ਲੋਕ ਬਿਲਕੁਲ ਵੀ ਮਤਲਬ ਉਹਨਾਂ ਨੂੰ ਕਹੀਏ ਦਿਲ ਦੇ ਵਿੱਚ ਰਹਿਮ ਵਾਲੀ ਗੱਲ ਨਹੀਂ ਹੈਗੀ। ਜਦੋਂ ਆਪਾਂ ਕੱਲ ਇੱਥੇ ਬੈਠੇ ਗੱਲਬਾਤ ਕੀਤੀ, ਰਹਿਮ ਵਾਲੀ ਗੱਲ ਨਹੀਂ ਉਹਨਾਂ ਦੇ ਮਨ ਦੇ ਦਿਲ ਦੇ ਵਿੱਚ ਹੈਗੀ। ਇਹ ਤਾਂ ਸਿਰਫ ਚਲੋ ਤੇ ਪਰ ਇਹ ਆ ਵੀ ਮੈਂ ਹੁਣ ਇਹੀ ਬੇਨਤੀ ਕਰਦਾ, ਸਾਨੂੰ ਕਾਲਾਂ ਹੋਰ ਵੀ ਬਹੁਤ ਆ ਰਹੀਆਂ, ਪਰ ਪਿੰਡਾਂ ਦੇ ਵਿੱਚ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਸਰਪੰਚ ਇਸ ਇਸ ਮੈਟਰ ਦੇ ਵਿੱਚ ਸਰਪੰਚ ਜ਼ਰੂਰ ਆਪਣੇ ਆਪਣੇ ਪਿੰਡਾਂ ਦੇ ਵਿੱਚ ਅ, ਜਿਹੜੀਆਂ ਅ, ਡੇਰੇ ਦੇਖਣ ਵੀ ਕਿਹੜੇ ਡੇਰੇ ਦੇ ਵਿੱਚ ਇਹੋ ਜਿਹੇ ਵੀਰਾਂ ਨੂੰ ਰੱਖਿਆ ਹੋਇਆ ਆ ਤੇ ਇਹੋ ਜਿਹੇ ਵੀਰਾਂ ਤੋਂ ਕੰਮ ਕਰਵਾਇਆ ਜਾ ਰਿਹਾ, ਕੁੱਟਮਾਰ ਕਰਕੇ ਜ਼ਬਰਦਸਤੀ ਰੱਖ ਕੇ ਕੰਮ ਕਰਵਾਇਆ ਜਾ ਰਿਹਾ।
ਪੈਸੇ ਦੇਣ ਜੋਗੇ ਹੈ ਹੀ
ਹੁਣ ਇਹ ਭਰਾ ਦੀਪਕ ਜਿਹੜਾ ਥੋੜੀ ਜਿਹੀ ਕੋਸ਼ਿਸ਼ ਕਰਦੇ, ਅੱਜ ਮਾਂ ਨੇ ਵਿਚਾਰੀ ਲੱਭਦੀ ਨਹੀਂ, ਪਤਾ ਨਹੀਂ ਕਿੱਥੇ ਕਿੱਥੇ ਲੱਭਿਆ। ਮਾਤਾ ਦੱਸਦੀ ਵੀ ਕਿੰਨਾ ਕਿੰਨਾ ਖਰਚਾ ਮੇਰਾ ਹੋ ਚੁੱਕਾ ਆ, ਮੈਂ ਉਦਣ ਹੀ ਪੁਲਿਸ ਥਾਣੇ ਤੱਕ ਗੇੜੇ ਮਾਤਾ ਮਾਰਦੀ ਰਹੀ। ਇਹ ਜਿਹੜੀ ਬਹੁਤ ਮਾੜੀ ਗੱਲ ਆ ਤੇ ਇਸ ਕਰਕੇ ਜਿਹੜੀ ਇਹ ਸਰਪੰਚਾਂ ਨੂੰ ਮੋਹਰੇ ਹੋ ਕੇ ਮੈਂ ਬੇਨਤੀ ਕਰਦਾ, ਜਦੋਂ ਆਪਾਂ ਪਿੰਡਾਂ ਦੇ ਵਿੱਚ ਆਵਾਂਗੇ, ਆਪਾਂ ਪੰਚਾਇਤ ਨੂੰ ਵੀ ਸਵਾਲ ਕਰਾਂਗੇ ਕਟਹਿਰੇ 'ਚ ਖੜ ਕੇ ਵੀ ਤੁਸੀਂ ਤੁਸੀਂ ਕਿੱਥੇ ਗਏ ਸੀ? ਅੱਜ ਤੋਂ ਥੋੜਾ ਟਾਈਮ ਪਹਿਲਾਂ ਤੁਸੀਂ ਵੋਟਾਂ ਲੰਘ ਕੇ ਗਈਆਂ, ਤੁਸੀਂ ਡੇਰੇ ਕੱਲੇ ਕੱਲੇ ਡੇਰੇ 'ਚ ਤੁਸੀਂ ਵੋਟਾਂ ਮੰਗਣ ਆਏ ਹੋਗੇ, ਤੁਹਾਨੂੰ ਉਦੋਂ ਨਹੀਂ ਪਤਾ ਲੱਗਾ ਵੀ ਇਹੋ ਜਿਹੇ ਵੀਰ ਭਰਾ ਇਹ ਹਨਾ ਜ਼ਬਰਦਸਤੀ ਰੱਖ ਰੱਖ ਕੰਮ ਕਰਵਾਇਆ ਜਾ ਰਿਹਾ। ਇਸ ਕਰਕੇ ਬੇਨਤੀ ਆ, ਇਸ ਇਸ ਗੱਲ ਤੇ ਗੌਰ ਕਰਿਓ ਸਾਰੇ ਸਾਡੇ ਭਰਾ। ਹੁਣ ਮਾਤਾ ਕਿੱਦਾਂ ਉਹ ਦੱਜ ਦੀਪਕ ਫੇ ਠੀਕ ਆ, ਖੁਸ਼ ਆ ਹੁਣ?
ਹਾਂ, ਖੁਸ਼ ਹਾਂ ਪੁੱਤ।
ਖੁਸ਼ ਆ ਨਾ?
ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ ਨਹੀਂ, ਚਲੋ।
ਤੁਹਾਡਾ ਪੁੱਤ ਕਿਹਨੇ ਟੋਲਣਾ ਸੀ?
ਹੈਂ? ਪੁੱਤ ਦੀਪਕ
ਕਿਹਨੇ ਟੋਲਣਾ ਸੀ? ਵੀਡੀਓ ਨਾ ਪਾਉਂਦੇ ਤੇ ਮੈਨੂੰ ਪਤਾ ਨਹੀਂ ਸੀ ਲੱਗਣਾ।
ਹਾਂ।
ਕਿ ਆਦਮ ਛੇ ਮਹੀਨੇ ਸੀ, ਸਾਲ ਸੀ, ਬਾਅਦ ਚ ਕਿਹਨੇ ਟੋਲਣਾ ਸੀ?
ਹੂੰ, ਬੜਾ ਔਖਾ ਹੋ ਜਾਣਾ ਸੀ ਮਾਤਾ ਬਾਅਦ ਦੇ ਵਿੱਚ। ਚਲੋ ਮਾਂ ਆ, ਤੇਰੇ ਲਈ ਤਾਂ ਪੁੱਤ ਇਹੀ ਆ ਸਭ ਕੁਝ ਹੈ ਨਾ।
ਹੋਰ।
ਤੇ ਵਾਕਈ ਮਾਤਾ ਵਿਚਾਰੀ ਹੈ ਨਾ, ਕਿਉਂਕਿ ਪੁੱਤ ਜਿਹੋ ਜਿਹਾ ਮਰਜ਼ੀ ਹੋਵੇ, ਮਾਂ ਤਾਂ ਮਾਂ ਲਈ ਉਹ ਪੁੱਤ ਪੁੱਤ ਹੀ ਆ। ਤੇ ਇਸ ਕਰਕੇ ਜਦੋਂ ਮਾਂ ਪਿਓ ਹੁੰਦੇ ਆ ਤੇ ਬੜੀ ਵਾਹ ਲਾਉਂਦੇ ਆ ਵੀ ਲੱਭਣ, ਵੀ ਜਦੋਂ ਤੱਕ ਜਦੋਂ ਤੋਂ ਵੀ ਦਿਨ ਰਾਤ ਚੇਤੇ ਕਰਨਾ ਮੇਰਾ ਪੁੱਤ ਪਤਾ ਨਹੀਂ ਕਿੱਥੇ ਹੋਣਾ ਹਨਾ। ਤੇ ਅੱਜ ਮਾਤਾ ਨੂੰ ਜਿਹੜਾ ਪੁੱਤ ਮਿਲ ਚੁੱਕਾ ਤੇ ਹੁਣ ਅਸੀਂ ਜਿਹੜਾ ਪਰਿਵਾਰ ਦੇ ਵਿੱਚ ਭੇਜ ਰਹੇ ਹਾਂ। ਧੰਨਵਾਦ ਤੁਹਾਡੀ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।